इब मैं थारे सामने एक घग्गर पार के इलाके की बात करा भी मारे घग्गर पार के जे उरले पासे वाला इलाका हरियाणा का, इसकी कितनी कुछ प्रतीत आ आओ पेश करा मैं थारे अग्गै।
ਹੂੰ। ਹੂੰ।
ਆਂਦਾ ਨਹੀਂ ਯਕੀਨ ਕਿਸੇ ਨੂੰ, ਇਬੋ ਦੇਖ ਲਓ ਜਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ।
ਹੂੰ। ਹੂੰ।
ਸੱਤ ਅੱਠ ਪੰਚਾਇਤਾਂ ਇਸਮਾ, ਦੋ ਤਿੰਨ ਨਗਰ ਖੇੜੇ, ਚਾਰ ਪਲਾਟ ਔਰ ਪੰਜ ਮਾਜਰੇ, ਬੀਸੀਓ ਇਸਮਾ ਡੇਰੇ।
ਹੂੰ। ਹੂੰ।
ਟੁੱਟੀਆਂ ਸੜਕਾਂ, ਬੱਟੇ ਖਿੰਡਰੇ, ਔਖਾ ਆਉਣਾ ਜਾਣਾ, ਕੱਟਾ ਬੜੀ ਬਦੀਨੀ ਵੀਰੋ, ਕੇ ਨਿਆਣਾ ਕੀ ਸਿਆਣਾ।
ਹੂੰ।
ਟਾਲ ਮਾਰਦੇ ਕੇ ਕਰਾਂਗੇ, ਰਾਮਾ ਹੱਡ ਤੜਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ।
ਹੂੰ।
ਗਊਆਂ ਮਾ ਇਬ ਕੰਮ ਰਹੇ ਨਾ, ਨੌਕਰੀ ਛੋਟੀ ਮੋਟੀ, ਨੇੜਾ ਤੇੜਾ ਸ਼ਹਿਰ ਨਾ ਕੋਈ, ਮਿਲ ਜਾਏ ਰੋਜੀ ਰੋਟੀ। ਨਾ ਮਾਰੇ ਗਦਾਮ ਫੈਕਟਰੀ, ਸ਼ੈਲਰ ਦਾਣਾ ਮੰਡੀ, ਬਾਰਾਂ ਕੋਪਾ ਚੀਕਾ ਪੜਦਾ, ਸਿੱਧੀ ਨਾ ਕੋਈ ਡੰਡੀ। ਨਵੇਂ ਗਰੋਂ ਨੂੰ ਜਾਣਾ ਪੜਦਾ, ਢਿੱਲੀ ਗੇਜ ਕਰਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ।
ਹੂੰ।
ਚੀਕਾ ਤੇ ਪਟਿਆਲਾ ਜਾਈਏ, ਰਾਵਾਂ ਪਿੰਡ ਘਮੇੜੀ, ਜੇ ਬਲਬੇੜਾ ਉੱਤਰ ਜਾਈਏ, ਜਾਣਾ ਪਵਾ ਲੰਡੈੜੀ।
ਹੂੰ।
ਨਾ ਕੋ ਰਿਸਕਾ ਟੈਂਪੂ ਮਿਲਦਾ, ਪੈਰੀਂ ਤੁਰਕਾ ਜਾਂਦੇ, ਉਬੜ ਖਾਬੜ ਰਾਹਾਂ ਕੇ ਮਾ ਡਿੱਗਦੇ ਠੇਬੇ ਖਾਂਦੇ। ਬੈਰ ਕੱਢਿਆ ਰਾਮ ਬਤਾ ਦੇ, ਕਿੱਥਾ ਮਾਰੇ ਠਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ।
ਹੂੰ।
ਟਾਈਮ ਲਿਖਾਉਣਾ ਔਖਾ ਹੋਆ ਆਮਾ ਜਦੋਂ ਚਮਾਸੇ, ਰੌਵਾਂ ਜਾਵਾਂ ਪਾਣੀਓ ਪਾਣੀ ਦਿਖਦਾ ਚਾਰੇ ਪਾਸੇ। ਮਾਰ ਕੰਡੇ ਕੇ ਪਾਣੀ ਕੇ ਗਲ ਬਾਛੜ ਜਾਹਾ ਘੱਗਰ, ਫਸਲ ਬਾੜੀਆਂ ਡੁੱਬ ਜਾਂਦੀਆਂ ਡੇਰਿਆਂ ਕੇ ਗਲ ਨਗਰ। ਲਾਕਾ ਮਾਰਾ ਲੰਕਾ ਬਣਦਾ ਆਪਣੀ ਸਰੀ ਕਟਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ। ਏਕ ਬੱਸ ਪਪਰਿਆਲਾ ਜਾਹਾ ਬਾਇਆ ਭੁੰਨਰ ਹੇੜੀ, ਤਿੰਨ ਨਰੌਲੀ ਬਾਇਆ ਦੁੜਬਾ ਤਾਰਾ ਚੰਦ ਲੰਡੈੜੀ। ਦੋ ਘੰਟਿਆਂ ਮਾ ਜਾ ਪਟਿਆਲਾ ਸੜਕਾਂ ਕੇ ਮਾ ਖੱਡੇ, ਬੁੱਥੀ ਜਾਹਾ ਲਾਟਾਂ ਛੋੜਦੀ ਥੋੜ ਥੋੜ ਪਾ ਅੱਡੇ। ਤੀਸ ਰੁਪਈਏ ਲਗਾ ਸਿਰੇ ਕੇ ਦੇਖ ਲੋ ਟਿਕਟ ਕਟਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ।
ਹੂੰ।
ਕਾਗਜ਼ਾਂ ਮਾ ਹਰਿਆਣਾ ਨੂੰ ਤਾਂ ਲੰਬਰ ਵਨ ਕਹਾਵਾ, ਮਾਰਾ ਲੰਬਰ ਨਿਊ ਪਤਾ ਨਹੀਂ ਕਿੱਥਾ ਸੀ ਰੁਲ ਜਾਹਾ।
ਹੂੰ।
ਲਾਈਟ ਨਹੀਂ ਆਂਦੀ, ਡਾਕ ਨਹੀਂ ਆਂਦੀ, ਰੇਂਜ ਫੋਨ ਕੀ ਬੀਨਾ, ਬਿਲ ਕੇ ਲੰਮੇ ਲੰਮੇ ਫਰਲੇ ਫੂਕਾ ਮਾਰਾ ਸੀਨਾ।
ਹੂੰ।
ਦਬ ਕੇ ਮਾਰਾ ਦੋ ਆਨੇ ਕਾ ਅਫਸਰ ਗੌ ਮਾ ਆਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ।
ਹੂੰ।
ਇੱਕ ਮੈਂ।